ਹਾਂਜੀ, ਤਾਂ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਪੇਜਾਂ ਦੇ ਉੱਪਰ ਐਵੇਂ ਕੰਟੈਂਟ ਮੋਨੇਟਾਈਜ਼ ਪਾਲਿਸੀ ਇਸ਼ੂ ਆ ਜਾਂਦਾ, ਫੋਲੋਵਰ ਵੀ ਪੂਰੇ ਹੋ ਜਾਂਦੇ ਤੇ ਵਾਚ ਟਾਈਮ ਵੀ ਪੂਰਾ ਹੋ ਜਾਂਦਾ ਕਈਆਂ ਦਾ, ਫਿਰ ਵੀ ਉਹ ਪੈਸਾ ਨਹੀਂ ਕਮਾ ਪਾਉਂਦੇ, ਮੋਨੇਟਾਈਜ਼ ਨਹੀਂ ਕਰ ਪਾਉਂਦੇ। ਤੇ ਉਹਦਾ ਮੇਨ ਕਾਰਨ ਦਾ ਇਹੀ ਜੀ ਕੰਟੈਂਟ ਮੋਨੇਟਾਈਜ਼ ਪਾਲਿਸੀ ਇਸ਼ੂ। ਇਹ ਆਉਂਦਾ ਕਿਉਂ, ਤੁਹਾਨੂੰ ਇਹ ਵੀ ਦੱਸਾਂਗੇ ਤੇ ਇਹਨੂੰ ਠੀਕ ਕਿਵੇਂ ਕਰਨਾ ਉਹ ਵੀ ਤੁਹਾਨੂੰ ਦੱਸਾਂਗੇ। ਇਹ ਵੀਡੀਓ ਤੁਸੀਂ ਪੂਰਾ ਦੇਖ ਲਿਓ। ਤੁਸੀਂ ਦਸ ਪੰਦਰਾਂ ਦਿਨ ਚ ਆਪਣਾ ਜਿੰਨਾ ਵੀ ਇਹ ਤੁਹਾਡਾ ਕਿਸੇ ਦਾ ਕੰਟੈਂਟ ਮੋਨੇਟਾਈਜ਼ ਪਾਲਿਸੀ ਇਸ਼ੂ ਆਉਂਦਾ, ਇੱਥੇ ਕਾਰਟ ਦੀ ਨਿਸ਼ਾਨੀ ਆਉਂਦੀ ਆ, ਇਹ ਤੁਹਾਡਾ ਦਸ ਪੰਦਰਾਂ ਦਿਨ ਚ ਠੀਕ ਹੋ ਜਾਊਗਾ। ਗਾਰੰਟੀ ਆ ਸੌ ਪਰਸੈਂਟ। ਤੁਸੀਂ ਜਿਵੇਂ ਮੈਂ ਕਹੂੰ ਮੈਂ ਫੋਲੋ ਕਰ ਲਿਓ ਤੇ ਤੁਹਾਡਾ ਇਹ ਪੱਕਾ ਜਮਾ ਹੱਲ ਹੋ ਜਾਊਗਾ ਜੀ। ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰਦੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਚਲੋ ਜੀ, ਸਭ ਤੋਂ ਪਹਿਲਾਂ ਤੁਸੀਂ ਆਪਣਾ ਪੇਜ ਓਪਨ ਕਰਨਾ। ਪੇਜ ਓਪਨ ਕਰਨ ਤੋਂ ਬਾਅਦ ਇੱਥੇ ਤੁਸੀਂ ਰੀਲ ਦਾ ਆਪਸ਼ਨ ਆਉਂਦਾ ਹੋਊਗਾ ਸਾਹਮਣੇ ਆ, ਤੁਸੀਂ ਦੇਖ ਸਕਦੇ ਇੱਥੇ ਰੀਲ ਦਾ ਆਪਸ਼ਨ ਆਉਂਦਾ, ਜਾਂ ਨਹੀਂ ਆਉਂਦਾ ਤਾਂ ਇੱਥੇ ਮੋਰ ਵਾਲੇ ਦੇ ਉੱਤੇ ਕਲਿੱਕ ਕਰਕੇ ਵੀ ਰੀਲ ਆ ਜਾਊਗਾ। ਤੇ ਇੱਥੇ ਤੁਸੀਂ ਕਲਿੱਕ ਕਰਨਾ ਰੀਲਾਂ ਵਾਲੇ ਦੇ ਉੱਪਰ। ਇਹ ਤੇ ਕਲਿੱਕ ਕਰਕੇ ਪਹਿਲਾਂ ਤੁਸੀਂ ਆ ਦੇਖੋ, ਸਾਰੀਆਂ ਰੀਲਾਂ ਆਪਣੀਆਂ ਚੈੱਕ ਕਰੋ। ਜੇ ਕੋਈ ਵੀ ਰੀਲ ਡੁਪਲੀਕੇਟ ਆ ਜਾਂ ਤੁਹਾਡੀ ਨਹੀਂ ਹੈਗੀ, ਕੋਈ Song ਵਗੈਰਾ ਲਾ ਕੇ ਪਾਈ ਹੋਈ ਆ, ਉਹਨੂੰ ਤੁਸੀਂ ਇੱਥੋਂ ਡਿਲੀਟ ਕਰ ਦਿਓ। ਡਿਲੀਟ ਕਿਵੇਂ ਕਰਨੀ ਉਹ ਵੀ ਤੁਹਾਨੂੰ ਦੱਸ ਰਿਹਾ। ਆ ਦੇਖੋ, ਜਿਵੇਂ ਕੋਈ ਸਾਰੀਆਂ ਰੀਲਾਂ ਨੇ, ਪਹਿਲਾਂ ਧਿਆਨ ਨਾਲ ਦੇਖ ਲਿਓ ਵੀ ਜੇ ਕਿਸੇ ਵੀ ਰੀਲ 'ਚ ਕਿੰਨੇ ਤੁਹਾਡੇ ਲੱਖ, ਦੋ ਲੱਖ, ਦਸ ਲੱਖ ਵਿਊ ਆਏ ਹੋਏ ਨੇ, ਉਹਦਾ ਲਾਲਚ ਨਾ ਕਰਿਓ ਫੋਕਾ।
ਹਾਂਜੀ ਬਾਈ ਜੀ, ਤੁਹਾਨੂੰ ਜੌਨ ਕਿੱਦਾਂ ਕਰ ਸਕਦੇ ਬਾਈ ਕੋਈ ਨਾ।
ਤੁਸੀਂ ਉਹਨੂੰ ਅੱਖਾਂ ਬੰਦ ਕਰਕੇ ਡਿਲੀਟ ਕਰ ਦੋਗੇ ਤਾਂ ਵਧੀਆ ਰਹੋਗੇ, ਨਹੀਂ ਫਿਰ ਕਿੰਨਾ ਮਰਜ਼ੀ ਜ਼ੋਰ ਲਾ ਲਿਓ, ਤੁਹਾਡਾ ਇਹ ਕਦੇ ਮਸਲਾ ਹੱਲ ਨਹੀਂ ਹੋਣਾ। ਤੇ ਆਪਾਂ ਦੱਸ ਰਹੇ ਤੁਹਾਨੂੰ ਡਿਲੀਟ ਕਿਵੇਂ ਕਰਨੀ। ਇੱਥੇ ਸਾਹਮਣੇ ਤਿੰਨ ਬਿੰਦੂ ਜਿਹੇ ਨੇ, ਇਹਨਾਂ ਤੇ ਕਲਿੱਕ ਕਰ ਦਿਓ। ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਥੇ ਡਿਲੀਟ ਦਾ ਆਪਸ਼ਨ ਆ ਗਿਆ ਤੇ ਇੱਥੇ ਆ ਕੇ ਤੁਸੀਂ ਡਿਲੀਟ ਕਰ।
ਹਾਂਜੀ ਬਾਈ ਜੀ, ਤੁਹਾਨੂੰ ਜੌਨ ਕਿੱਦਾਂ ਕਰ ਸਕਦੇ
ਹਾਂਜੀ, ਦੂਜਾ ਨੰਬਰ ਤੁਸੀਂ ਨੇ ਫੇਰ ਆਪਣੇ ਪੇਜ ਨੂੰ ਓਪਨ ਕਰਨਾ। ਓਪਨ ਕਰਨ ਤੋਂ ਬਾਅਦ ਇੱਥੇ ਮੋਰ ਵਾਲਾ ਆਪਸ਼ਨ ਆਉਂਦਾ, ਇੱਥੇ ਕਲਿੱਕ ਕਰ ਦਿਓ ਤੇ ਵੀਡੀਓ ਵਾਲੇ ਆਪਸ਼ਨ ਦੇ ਵਿੱਚ ਜਾ ਕੇ ਨਾ ਇੱਥੇ ਤੁਸੀਂ ਆਪਣੀਆਂ ਵੀਡੀਓ ਜਿਹਨੇ ਧਿਆਨ ਨਾਲ ਦੇਖੋ ਵੀ ਜੇ ਕਿਸੇ ਦੀ ਕੋਈ ਵੀਡੀਓ ਤੁਸੀਂ ਨੇ ਕੋਈ ਕਾਪੀ ਕਰੀ ਆ ਜਾਂ ਫਿਰ ਕੋਈ ਵੀ ਗੀਤ ਵਗੈਰਾ ਲਾ ਕੇ ਵੀਡੀਓ ਲੱਗੀ ਹੋਈ ਆ ਤਾਂ ਉਹਨੂੰ ਡਿਲੀਟ ਮਾਰ ਦਿਓ। ਕਿੰਨੇ ਮਰਜ਼ੀ ਵਿਊ ਨੇ, ਜੇ ਵਧੀਆ ਰਹਿਣਾ, ਤੁਸੀਂ ਪੈਸੇ ਕਮਾਉਣੇ ਚਾਹੁੰਦੇ ਹੋ ਤਾਂ ਇੱਥੋਂ ਡਿਲੀਟ ਮਾਰ ਦਿਓ। ਡਿਲੀਟ ਮਾਰ ਕੇ ਆ ਦੇਖੋ, ਇੱਥੇ ਵੀ ਡਿਲੀਟ ਕਰਨਾ ਤੁਹਾਨੂੰ ਦਿਖਾਣੇ ਕਿਵੇਂ ਆਉਂਦਾ। ਤੇ ਆਪਾਂ ਇਹਦੇ ਉੱਪਰ ਕਲਿੱਕ ਕਰਦੇ ਹਾਂ ਕਿ ਵੀਡੀਓ ਦੇ ਉੱਪਰ ਆ ਦੇਖ ਸਕਦੇ ਤੁਸੀਂ ਡਿਲੀਟ ਕਰਨ ਦਾ ਇੱਥੇ ਆਈ ਜਾਂਦਾ ਤੇ ਇਹਦੇ ਉੱਤੇ ਕਲਿੱਕ ਕਰਕੇ ਆਪਾਂ ਇਹਨੂੰ ਡਿਲੀਟ ਕਰ ਸਕਦੇ ਹਾਂ।
ਹਾਂਜੀ ਦੋਸਤੋ, ਜੇਕਰ ਤੁਸੀਂ ਵੀ ਆਈਫੋਨ ਨਵਾਂ ਹਾਂਜੀ ਦੋਸਤੋ, ਜੇਕਰ
ਹਾਂਜੀ, ਹੁਣ ਆਪਾਂ ਤੁਹਾਨੂੰ ਦੱਸ ਰਹੇ ਹਾਂ ਵੀ ਤੀਜਾ ਕੰਮ ਕਰਨ। ਤੀਜਾ ਕੰਮ ਕਰਨ ਦੁਬਾਰਾ ਫਿਰ ਓਪਨ ਕਰਨਾ ਆਪਣਾ ਪੇਜ ਤੇ ਇੱਥੇ ਜਾ ਕੇ ਫੋਟੋ ਵਾਲਾ ਇੱਕ ਸਿਲੈਕਟ ਕਰ ਲੈਣਾ ਤੇ ਫੋਟੋਆਂ ਦੇਖ ਲਓ। ਜੇ ਕਿਸੇ ਦੀ ਵੀ ਕੋਈ ਡੁਪਲੀਕੇਟ ਫੋਟੋ ਪਾਈ ਹੈ ਚੱਕ ਕੇ ਤੁਸੀਂ ਨੇ, ਜਿੰਨਾ ਟਾਈਮ ਦੇਖੋ ਪੇਜ ਮੋਨੀਟਾਈਜ਼ ਨਹੀਂ ਹੁੰਦਾ ਓਨਾ ਟਾਈਮ ਆਪਾਂ ਨਹੀਂ ਪਾ ਸਕਦੇ, ਬਾਅਦ 'ਚ ਹੋ ਸਕਦੇ ਐਡਿਟ ਕਰਕੇ ਪਾ ਸਕਦੇ ਹਾਂ। ਤੇ ਪਹਿਲਾਂ ਉਹਨੂੰ ਤੁਸੀਂ ਡਿਲੀਟ ਮਾਰ ਦਿਓ ਤੇ ਆਪਣੀਆਂ ਫੋਟੋਆਂ ਰੱਖ ਸਕਦੇ ਹੋ। ਤੇ ਹਾਂਜੀ, ਉਸ ਤੋਂ ਬਾਅਦ ਤੁਸੀਂ ਨੇ ਕੀ ਕਰਨਾ, ਦਸ ਪੰਦਰਾਂ ਦਿਨ ਘੱਟੋ ਘੱਟ ਹਰ ਰੋਜ਼ ਇੱਕ ਇੱਕ ਵੀਡੀਓ ਬਣਾ ਕੇ ਪਾਉਣੀ ਹੈ ਤੇ ਆਪਣੇ ਪੇਜ ਦੇ ਉੱਪਰ ਲਾਈਵ ਕਰਨਾ। ਲਾਈਵ ਵੀ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਕਰਨਾ, ਚਾਹੇ ਪੰਜ ਦਸ ਮਿੰਟ ਲਾਈਵ ਹੋ ਜਾਓ, ਸਾਹਮਣੇ ਬੈਠ ਕੇ ਗੱਲ ਕਰਨੀ ਹੈ, ਚਾਹੇ ਤੁਹਾਡੇ ਨਾਲ ਇੱਕ ਬੰਦਾ ਚਾਹੇ ਦੋ ਬੰਦੇ ਨੇ, ਤੁਸੀਂ ਉਹਨਾਂ ਨਾਲ ਗੱਲ ਕਰਨੀ ਆ ਵਧੀਆ ਤਰੀਕੇ ਨਾਲ ਗੱਲ ਕਰਕੇ, ਜਿਵੇਂ ਕਿ ਤੁਹਾਡੀ ਪੰਜ ਦਸ ਮਿੰਟ ਦੀ ਲਾਈਵ ਹੋਇਆ ਕਰੂਗੀ। ਹਰ ਰੋਜ਼ ਤੁਸੀਂ ਦਸ ਦਿਨ ਘੱਟੋ ਘੱਟ ਲਾਈਵ ਕਰ ਦਿਓ ਤੇ ਉਸ ਤੋਂ ਬਾਅਦ ਤੁਹਾਡੀ ਇਹ ਜਿਹੜੀ ਪ੍ਰੋਬਲਮ ਆ, ਤੁਸੀਂ ਰੀਲ ਦੇ ਵਿੱਚ ਵੀ ਕੋਈ ਨਾ ਕੋਈ ਵੀਡੀਓ ਪਾਉਣੀ ਆ ਆਪਣੀ ਤੇ ਸਟੋਰੀ ਤੇ ਵੀ ਲਾਉਣੀ ਆ। ਤੁਸੀਂ ਦਸ ਪੰਦਰਾਂ ਦਿਨ ਕਰਕੇ ਦੇਖ ਲਓ ਤੇ ਤੁਹਾਡਾ ਇਹ ਜਿਹੜਾ ਪਾਲਿਸੀ ਇਸ਼ੂ ਆ ਨਾਲ ਦੀ ਨਾਲ ਠੀਕ ਹੋ ਜਾਊਗਾ। ਜੇ ਫੇਰ ਵੀ ਕਈਆਂ ਨਹੀਂ ਹੁੰਦਾ, ਮੈਂ ਤੁਹਾਨੂੰ ਇੱਕ ਲਾਸਟ ਤਰੀਕਾ ਹੋਰ ਦੱਸ ਦਿੰਦਾ ਜੀ। ਉਹ ਕੀ ਕਰਨਾ ਤੁਸੀਂ ਨੇ, ਸਭ ਤੋਂ ਪਹਿਲਾਂ ਤੁਸੀਂ ਆਪਣਾ ਇੱਥੇ ਪੇਜ ਓਪਨ ਕਰਨਾ। ਓਪਨ ਕਰਦਾ ਸਾਈਡ ਤੇ ਤਿੰਨ ਬਿੰਦੂ ਲੱਗੇ ਨੇ, ਇੱਥੇ ਜਾ ਕੇ ਨਾ ਆਪਣਾ ਪੇਜ ਦਾ ਲਿੰਕ ਆ ਜਿਹੜਾ ਉਹ ਕਾਪੀ ਕਰ ਲਓ। ਕਾਪੀ ਕਰਨ ਤੋਂ ਬਾਅਦ ਪਿੱਛੇ ਆ ਜਾਓ, ਮੈਂ ਤੁਹਾਨੂੰ ਦਿਖਾਉਣਾ ਜੀ। ਜਿਹੜਾ ਆਹ ਲਾਸਟ ਆ, ਜਿਹੜਾ ਫਿਰ ਵੀ ਨਹੀਂ ਹੱਲ ਹੁੰਦਾ ਤਾਂ ਇਹ ਪੱਕਾ ਹੱਲ ਆ, ਇਹ 'ਚ ਵੀ ਹੋ ਜਾਊਗਾ। ਤੇ ਇੱਥੇ ਤੁਸੀਂ ਲਿਖ ਦੇਖ ਸਕਦੇ ਹੋ, ਉਸ ਤੋਂ ਬਾਅਦ ਨੀਚੇ ਆ ਜਾਓ, ਜਿੱਥੇ ਆਪਣੀ ਸੈਟਿੰਗਾਂ ਹੁੰਦੀਆਂ ਨੇ ਪੇਜ ਦੀਆਂ, ਤੇ ਇੱਥੇ ਆ ਕੇ ਤੁਸੀਂ ਦੇਖ ਸਕਦੇ ਹੋ ਹੈਲਪ ਐਂਡ ਸਪੋਰਟ ਲਿਖਿਆ, ਇੱਥੇ ਕਲਿੱਕ ਕਰ ਦਿਓ ਤੇ ਇੱਥੇ ਰਿਪੋਰਟ ਐਂਡ ਪ੍ਰੋਬਲਮ ਲਿਖਿਆ, ਇੱਥੇ ਕਲਿੱਕ ਕਰ ਦਿਓ। ਕਲਿੱਕ ਕਰਨ ਤੋਂ ਬਾਅਦ ਕੰਟੀਨਿਊ, ਇੱਥੇ ਕੰਟੀਨਿਊ ਟੂ ਪ੍ਰੋਬਲਮ ਆਈ ਹੁੰਦੀ ਹੈ, ਇਹਦੇ ਤੇ ਕਲਿੱਕ ਕਰ ਦਿਓ। ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਇਨਕਲੂਡ ਤੇ ਕਲਿੱਕ ਕਰਕੇ ਨਾ, ਉਸ ਤੋਂ ਬਾਅਦ ਇੱਥੇ ਤੁਹਾਡਾ ਜਿਹੜਾ ਪੇਜ ਆ, ਪੇਜ ਸਿਲੈਕਟ ਕਰ ਦਿਓ। ਜੇ ਪ੍ਰੋਫਾਈਲ ਆ ਤਾਂ ਧਿਆਨ ਨਾਲ ਦੇਖ ਲਓ, ਇੱਥੇ ਪ੍ਰੋਫਾਈਲ ਤੇ ਪੇਜ ਲਿਖਿਆ ਹੋਇਆ, ਜਿਹੜਾ ਵੀ ਹੈਗਾ ਤੁਸੀਂ ਉਹਨੂੰ ਸਿਲੈਕਟ ਕਰ ਸਕਦੇ ਹੋ। ਆਪਾਂ ਪੇਜ ਸਿਲੈਕਟ ਕਰਦੇ ਹਾਂ ਤੇ ਉਸ ਤੋਂ ਬਾਅਦ ਇੱਥੇ ਕੀ ਲਿਖਣਾ ਤੁਸੀਂ ਨੇ, ਉਹ ਵੀ ਤੁਹਾਨੂੰ ਦੱਸ ਰਿਹਾ। ਦੇਖੋ, ਜੇ ਆਪਾਂ ਵੀਡੀਓ 'ਚ ਲਿਖਣਾ ਅੱਗੇ ਬਹੁਤ ਵੱਡੀ ਹੋ ਜੂ, ਮੈਂ ਇੱਥੇ ਕਾਪੀ ਕਰ ਰੱਖਿਆ ਆਪਣੇ ਨੋਟਪੈਡ ਦੇ ਉੱਪਰ। ਇੱਥੋਂ ਵੀ ਕਲਿੱਕ ਕਰ ਸਕਦੇ ਹੋ, ਵੀਡੀਓ ਰੋਕ ਕੇ ਸਕਰੀਨਸ਼ਾਟ ਲੈ ਸਕਦੇ ਹੋ। ਜੇ ਫਿਰ ਵੀ ਤੁਹਾਡਾ ਨਹੀਂ ਇੱਥੋਂ ਜਾ ਕੇ ਉਹ ਲਿਖਣ ਵਾਲਾ ਮਸਲਾ ਹੱਲ ਹੁੰਦਾ, ਤਾਂ ਮੈਂ ਤੁਹਾਨੂੰ ਆਪਣੇ ਚੈਨਲ ਦਾ, WhatsApp channel ਦਾ ਲਿੰਕ ਦੇ ਦੂੰਗਾ। ਤਾਂ WhatsApp ਦਾ ਇਹ ਚੈਨਲ ਦੇ ਉੱਪਰ ਲਿੰਕ ਦੇ ਦੂੰਗਾ। ਲਿੰਕ ਦੇਣ ਤੋਂ ਬਾਅਦ ਤੁਸੀਂ ਮੇਰੇ WhatsApp ਦੇ ਚੈਨਲ ਦੇ ਉੱਪਰ ਜਾ ਕੇ ਇਹ ਟੈਕਸਟ ਨੇ ਜਿਹੜੇ ਉੱਥੋਂ ਕਾਪੀ ਕਰਕੇ ਆਪਣਾ ਤੁਸੀਂ ਪੇਸਟ ਕਰ ਸਕਦੇ ਹੋ ਤੇ ਆਪਣੇ ਪੇਜ ਦਾ ਤੁਸੀਂ ਲਿੰਕ ਲਾ ਸਕਦੇ ਹੋ। ਕਰਨਾ ਕਿਵੇਂ, ਉਹ ਵੀ ਦੇਖਦੇ ਹਾਂ ਜੀ, ਆ ਜਾਓ। ਨੋਟਪੈਡ ਉਹ ਕਲਿੱਕ ਕਰ ਲਈ। ਕਲਿੱਕ ਕਰਨ ਤੋਂ ਬਾਅਦ ਇੱਥੇ ਆਪਾਂ ਉਹ ਜਿਹੜਾ ਲਿੰਕ ਸੀ ਉਹ ਪੇਸਟ ਕਰਤਾ ਤੇ ਆ ਤੁਸੀਂ ਦੇਖ ਸਕਦੇ ਹੋ, ਇੱਥੇ ਰੋਕ ਕੇ ਨਾ ਤੁਸੀਂ ਇੱਥੋਂ ਸਕਰੀਨਸ਼ਾਟ ਲੈ ਸਕਦੇ ਹੋ। ਇੱਥੇ ਆਪਾਂ ਇਹਨੂੰ ਕਾਪੀ ਕਰਦੇ ਹਾਂ, ਕਾਪੀ ਕਰਕੇ ਦੁਬਾਰਾ ਇੱਥੇ ਜਾਂਦੇ ਹਾਂ, ਇੱਥੇ ਜਾ ਕੇ ਜੀ ਆਪਾਂ ਇਹਨੂੰ ਪੇਸਟ ਕਰਤਾ। ਆ ਦੇਖੋ, ਆਪਾਂ ਫੇਸਬੁੱਕ ਨੂੰ ਭੇਜ ਦਿੱਤਾ ਵੀ ਆਪਣਾ ਸਾਰਾ ਓਰੀਜਨਲ ਕੰਟੈਂਟ ਆ, ਤਾਂ ਸਾਨੂੰ ਪਾਲਿਸੀ ਇਸ਼ੂ ਆਈ ਜਾਂਦਾ। ਤੇ ਐਵੇਂ ਤੁਸੀਂ ਇਹ ਕਰ ਸਕਦੇ। ਤੇ ਫੋਟੋ ਹੀ ਆਈ ਜਾਂਦਾ, ਇਹਦੇ ਉੱਪਰ ਕਲਿੱਕ ਕਰਕੇ ਇਹਨੂੰ ਕੱਟ ਦਿਓ। ਇਹ ਫੋਟੋ ਨੂੰ ਕਲਿੱਕ ਕਰਕੇ ਕੱਟਣ ਤੋਂ ਬਾਅਦ ਨਾ ਤੁਸੀਂ ਅਪਲੋਡ ਫਰੋਮ ਫੋਨ ਦੇ ਵਿੱਚੋਂ ਤੁਸੀਂ ਇੱਕ ਉਹ ਫੋਟੋ ਜਿਹੜੀ ਸਕਰੀਨਸ਼ਾਟ ਲੈ ਕੇ ਰੱਖ ਲਿਓ, ਉਹਦਾ ਤੁਸੀਂ ਇੱਥੋਂ ਉਹ ਫੋਟੋ ਲਾ ਸਕਦੇ ਹੋ ਦੁਬਾਰਾ। ਤੇ ਇੱਥੇ ਆ ਸਾਹਮਣੇ ਇਹਦੇ ਤਾਂ ਉੱਪਰ ਤੀਰ ਜਿਹਾ ਨਿਸ਼ਾਨ, ਇਹ ਤੇ ਕਲਿੱਕ ਕਰਕੇ ਤੁਸੀਂ ਇਹ ਉਹਨਾਂ ਨੂੰ ਰਿਕੁਐਸਟ ਭੇਜ ਸਕਦੇ ਹੋ ਤੇ ਤੁਹਾਡਾ ਮਸਲਾ ਪੰਜ ਦਸ ਦਿਨਾਂ 'ਚ, ਪੰਦਰਾਂ 'ਚ ਫਿਰ ਪੱਕਾ ਜਮ੍ਹਾਂ ਹੱਲ ਹੋ ਜਾਊਗਾ ਜੀ।